ਪੰਜਾਬ ਸਰਕਾਰ ਵੱਲੋਂ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਨਾਲ ਲਗਾਏ ਗਏ ਮੁੱਖ ਸਲਾਹਕਾਰ ਨੂੰ ਲੈ ਕੇ ਹੁਣ ਆਮ ਆਦਮੀ ਪਾਰਟੀ ਦੀ ਰਾਜ ਸਭਾ ਮੈਂਬਰ ਸਵਾਤੀ ਮਾਲ ਨੇ ਹੀ ਕਈ ਤਰ੍ਹਾਂ ਦੇ ਇਤਰਾਜ਼ ਪ੍ਰਗਟ ਕੀਤੇ ਨੇ। ਹਾਲਾਂਕਿ ਸੂਬਾ ਸਰਕਾਰ ਵੱਲੋਂ ਹਾਲੇ ਤੱਕ ਕਿਸੇ ਵੀ ਤਰ੍ਹਾਂ ਦੀ ਸਰਕਾਰੀ ਤੌਰ ਤੇ ਪੁਸ਼ਟੀ ਨਹੀਂ ਕੀਤੀ ਗਈ ਕਿ ਵਾਕਈ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਕੋਈ ਮੁੱਖ ਸਲਾਹਕਾਰ, ਮਤਲਬ ਚੀਫ ਐਡਵਾਈਜ਼ਰ ਨਿਯੁਕਤ ਕੀਤਾ ਗਿਆ। ਇਸ ਨੂੰ ਲੈ ਕੇ ਪੰਜਾਬ ਸਰਕਾਰ ਵੀ ਚੁੱਪ ਆ, ਲੇਕਿਨ ਵਿਰੋਧੀਆਂ ਨੇ ਜਿੱਥੇ ਸਰਕਾਰ ਨੂੰ ਘੇਰਨਾ, ਉੱਥੇ ਅੱਜਕੱਲ ਰਾਜ ਸਭਾ ਮੈਂਬਰ ਦਿੱਲੀ ਤੋਂ ਸਵਾਤੀ ਮਾਲ ਨੇ ਵੀ ਕਈ ਤਰ੍ਹਾਂ ਦੇ ਸਵਾਲ ਖੜੇ ਕੀਤੇ ਨੇ ਤੇ ਆਮ ਆਦਮੀ ਪਾਰਟੀ ਦੇ ਨਾਲ ਗੁੱਸੇ ਦਾ ਇਜ਼ਹਾਰ ਵੀ ਜ਼ਾਹਿਰ ਕੀਤਾ ਕਿ ਉਹਨੂੰ ਕੁੱਟਣ ਵਾਲੇ ਨੂੰ ਪੰਜਾਬ ਦੇ ਵਿੱਚ ਇਨਾਮ ਦਿੱਤਾ ਗਿਆ। ਇਸ ਨੂੰ ਲੈ ਕੇ ਪੰਜਾਬ ਵਿੱਚ ਕਾਂਗਰਸ ਪਾਰਟੀ ਨੇ ਵੀ ਸਵਾਲ ਖੜੇ ਕੀਤੇ ਨੇ ਕਿ ਆਖਰ ਸੂਬਾ ਸਰਕਾਰ ਇਸ ਮਸਲੇ ਤੇ ਚੁੱਪ ਕਿਉਂ ਹੈ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਮੁੱਖ ਸਲਾਹਕਾਰ ਤੌਰ ਤੇ ਵਿਭਵ ਕੁਮਾਰ ਦੀ ਨਿਯੁਕਤੀ ਦੀ ਚਰਚਾ ਦੇ ਵਿਚਕਾਰ ਪੰਜਾਬ ਦੀ ਰਾਜਨੀਤੀ ਹੋਰ ਗਰਮਾ ਗਈ ਹੈ। ਦਿੱਲੀ ਦੀ ਰਾਜ ਸਭਾ ਮੈਂਬਰ ਸਵਾਤੀ ਮਾਲ ਨੇ ਵਿਭਵ ਕੁਮਾਰ ਦੀ ਨਿਯੁਕਤੀ ਨੂੰ ਲੈ ਕੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਦਿੱਲੀ ਦੇ ਸਾਬਕਾ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਤੇ ਸਵਾਲ ਖੜੇ ਕੀਤੇ ਨੇ। ਹਾਲਾਂਕਿ ਵਿਭਵ ਕੁਮਾਰ ਦੀ ਨਿਯੁਕਤੀ ਨੂੰ ਲੈ ਕੇ ਸੂਬਾ ਸਰਕਾਰ ਵੱਲੋਂ ਕੋਈ ਵੀ ਤਰ੍ਹਾਂ ਦੀ ਸਰਕਾਰੀ ਪੁਸ਼ਟੀ ਨਹੀਂ ਕੀਤੀ ਗਈ, ਲੇਕਿਨ ਜਿਸ ਤੋਂ ਬਾਅਦ ਹੁਣ ਪੰਜਾਬ ਕਾਂਗਰਸ ਪਾਰਟੀ ਦੇ ਸੀਨੀਅਰ ਨੇਤਾ ਤੇ ਸੂਬੇ ਦੇ ਸਾਬਕਾ ਵਜ਼ੀਰ ਪ੍ਰਗਟ ਸਿੰਘ ਨੇ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਦਿੱਲੀ ਦੇ ਸਾਬਕਾ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨੂੰ ਸਵਾਲ ਖੜੇ ਕਰਦਿਆਂ ਕਿਹਾ ਕਿ swati maliwal ਦੇ ਸਵਾਲਾਂ ਦਾ ਜਵਾਬ ਦੇਣਾ ਚਾਹੀਦਾ ਪੰਜਾਬ ਦੇ ਮੁੱਖ ਮੰਤਰੀ ਅਤੇ ਦਿੱਲੀ ਦੇ ਸਾਬਕਾ ਮੁੱਖ ਮੰਤਰੀ ਨੂੰ। ਪ੍ਰਗਟ ਸਿੰਘ ਹੋਣਾ ਨੇ ਇੱਕ ਟਵੀਟ ਜਾਰੀ ਕੀਤਾ ਗਿਆ, ਜਿਹਦੇ 'ਚ ਉਹਨਾਂ ਨੇ ਪੰਜਾਬ ਇੰਗਲਿਸ਼ ਭਾਸ਼ਾ ਦੇ ਵਿੱਚ ਵਰਤੇ ਟਵੀਟ ਦੇ ਵਿੱਚ ਕਿਹਾ ਕਿ Punjab CM Bhagwant Mann must clarify the serious allegation made by Rajya Sabha MP Swati Maliwal. Has Bibhav Kumar from Delhi been appointed as a chief advisor to the Punjab Chief Minister, or have these power been given illegally to him at Arvind Kejriwal's direction? ਇਸ ਮਸਲੇ 'ਚ ਪ੍ਰਗਟ ਸਿੰਘ ਹੋਣਾ ਕਿਹਾ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਰਾਜ ਸਭਾ ਮੈਂਬਰ ਸਵਾਤੀ ਮਾਲ ਦੁਆਰਾ ਲਗਾਏ ਗਏ ਗੰਭੀਰ ਦੋਸ਼ਾਂ ਦਾ ਇਹਦੇ ਸਪਸ਼ਟੀਕਰਨ ਦੇਣਾ ਚਾਹੀਦਾ ਕਿ ਦਿੱਲੀ ਤੋਂ ਵਿਭਵ ਕੁਮਾਰ ਨੂੰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਮੁੱਖ ਸਲਾਹਕਾਰ ਨਿਯੁਕਤ ਕੀਤਾ ਗਿਆ ਜਾਂ ਫਿਰ ਉਹਨੂੰ ਇਹ ਅਧਿਕਾਰ ਅਰਵਿੰਦ ਕੇਜਰੀਵਾਲ ਦੇ ਨਿਰਦੇਸ਼ਾਂ ਤੇ ਗੈਰ ਕਾਨੂੰਨੀ ਰੂਪ ਦੇ ਨਾਲ ਦਿੱਤਾ ਗਿਆ। ਇਸ ਤੋਂ ਪਹਿਲਾਂ ਸਵਾਤੀ ਮਾਲ ਨੇ ਟਵੀਟ ਜਾਰੀ ਕਰਦੇ ਹੋਏ ਕਿ ਮੈਨੂੰ ਕੁੱਟਣ ਮਾਰਨ ਵਾਲੇ ਦੇ ਲਈ ਅਰਵਿੰਦ ਕੇਜਰੀਵਾਲ ਜੀ ਨੇ ਆਪਣੇ ਲਾਡਲੇ ਗੁੰਡੇ ਵਿਭਵ ਕੁਮਾਰ ਨੂੰ ਵੱਡੇ ਇਨਾਮ ਦਿੱਤੇ ਨੇ। ਨੰਬਰ 1, ਪੰਜਾਬ ਦੇ ਮੁੱਖ ਮੰਤਰੀ ਦੇ ਚੀਫ ਐਡਵਾਈਜ਼ਰੀ ਦਾ ਬੇਸ਼ਕੀਮਤੀ ਪਦ, ਜੋ ਵੀ ਰਾਜ ਦਾ ਸਭ ਤੋਂ ਵੱਡਾ ਪ੍ਰਸ਼ਾਸਨਿਕ ਅਹੁਦਾ ਹੈ, ਪੰਜਾਬ ਪੁਲਿਸ ਦਾ ਡੀਜੀਪੀ, ਸਰਕਾਰ ਦਾ ਚੀਫ ਸੈਕਟਰੀ ਹੁਣ ਇਸ ਗੁੰਡੇ ਨੂੰ ਰਿਪੋਰਟ ਕਰ ਰਹੇ ਨੇ। ਪੰਜਾਬ ਦੇ ਪ੍ਰਤਿਭਾਸ਼ਾਲੀ ਯੁਵਾ ਦੇਸ਼ ਨੂੰ ਛੱਡ ਕੇ ਜਾ ਰਹੇ ਨੇ। ਹਿੰਦੀ ਭਾਸ਼ਾ ਵਿੱਚ ਲਿਖੇ ਗਏ ਇਸ ਉਹਨਾਂ ਟਵੀਟ ਦੇ ਵਿੱਚ ਕਿਹਾ ਕਿ ਇਹ ਗੁੰਡੇ ਨੂੰ ਲੱਖਾਂ ਰੁਪਏ ਦੀ ਤਨਖਾਹ, ਗੱਡੀਆਂ, ਬੰਗਲੇ ਤੇ ਨੌਕਰ ਚਾਕਰ ਦਿੱਤੇ ਗਏ ਨੇ। ਨੰਬਰ 2 ਉਹਨਾਂ ਲਿਖਿਆ ਗਿਆ ਕਿ ਸਾਡੇ ਸੀਨੀਅਰ ਸਾਂਸਦ ਐਨਡੀ ਗੁਪਤਾ ਜੀ ਵੀ ਉਹਨਾਂ ਦੇ ਸੰਸਦ ਕੋਟੇ ਦੇ ਬੰਗਲੇ 10 ਫਿਰੋਜ਼ਸ਼ਾਹ ਰੋਡ ਤੋਂ ਕੱਢ ਕੇ ਇਸ ਨੂੰ ਉਹਨਾਂ ਦੇ ਘਰ ਵਿੱਚ ਵਸਾਇਆ ਗਿਆ। ਇਸ ਉਮਰ ਵਿੱਚ ਉਹਨਾਂ ਦਾ ਉੱਥੇ ਘਰ ਵੀ ਖੋਹਿਆ ਗਿਆ। ਇਸ ਬੰਦੇ ਨੂੰ ਇਸ ਘਰ ਵਿੱਚ ਗੈਰ ਕਾਨੂੰਨੀ ਢੰਗ ਨਾਲ ਰੱਖਿਆ ਜਾ ਰਿਹਾ। ਉਹਨਾਂ ਸਵਾਤੀ ਮਾਲੀਵਾਲ ਕਿ ਸਵਾਲ ਹੈ ਕਿ ਜਿਸ ਪਾਰਟੀ ਨੂੰ ਸੁਪਰੀਮ ਕੋਰਟ ਤੱਕ ਨੇ ਗੁੰਡਾ ਕਿਹਾ ਹੋਵੇ, ਉਸ ਨੂੰ ਬੇਲ ਦੀ ਸ਼ਰਤਾਂ ਤੇ ਉਲੰਘਣ ਕਰਦੇ ਹੋਏ ਕੀ ਅਰਵਿੰਦ ਕੇਜਰੀਵਾਲ ਦੁਆਰਾ ਐਡਾ ਵੱਡਾ ਬੜਾਵਾ ਦਿੱਤਾ ਜਾ ਰਿਹਾ? ਸੋਚੀਏ ਕਿੰਨੇ ਰਾਜ ਲੁਕੇ ਹੋਣਗੇ ਇਸ ਆਦਮੀ ਕੋਲ। ਉਹਨਾਂ ਸਵਾਤੀ ਮਾਲੀਵਾਲ ਅੰਤ ਵਿੱਚ ਕਿਹਾ ਕਿ ਮੈਂ ਭਗਵੰਤ ਮਾਨ ਜੀ ਨੂੰ ਪੁੱਛਣਾ ਚਾਹੁੰਦੀ ਹੈ ਕਿ ਅਗਰ ਗੁੰਡੇ ਪੰਜਾਬ ਸਰਕਾਰ ਚਲਾਉਣਗੇ ਤਾਂ ਪੰਜਾਬ ਦੀਆਂ ਔਰਤਾਂ ਕਿਵੇਂ ਸੁਰੱਖਿਅਤ ਰਹਿਣਗੀਆਂ? ਆਪਣੇ ਘਰ ਵੀ ਭੈਣਾਂ ਧੀਆਂ ਨੇ। ਇੱਕ ਮੁੱਖ ਮੰਤਰੀ ਨੂੰ ਆਪਣੇ ਨੂੰ ਇਸ ਪ੍ਰਕਾਰ ਰਬਰ ਸਟੈਂਪ ਨਹੀਂ ਬਣਨ ਦੇਣਾ ਚਾਹੀਦਾ। ਇਹ ਸਵਾਤੀ ਮਾਲ ਨੇ ਵੱਡੇ ਇਲਜ਼ਾਮ ਲਗਾਏ ਨੇ। ਇੱਕ ਵਾਰ ਫਿਰ ਜਿਹੜਾ ਉਹਨਾਂ ਨੇ ਟਵੀਟ ਕੀਤਾ ਹਿੰਦੀ ਭਾਸ਼ਾ ਦੇ ਵਿੱਚ, ਉਹਦੇ 'ਚ ਜ਼ਿਕਰ ਕੀਤਾ ਗਿਆ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਮੁੱਖ ਸਲਾਹਕਾਰ ਤੌਰ ਤੋਂ ਬੇਸ਼ਕੀਮਤੀ ਪਦ, ਜੋ ਕਿ ਸੂਬੇ ਤੋਂ ਸਭ ਤੋਂ ਵੱਡਾ ਪ੍ਰਸ਼ਾਸਨਿਕ ਪਦ ਹੈ, ਪੰਜਾਬ ਪੁਲਿਸ ਦਾ ਡੀਜੀਪੀ, ਸਰਕਾਰ ਦਾ ਚੀਫ ਸੈਕਟਰੀ ਹੁਣ ਇਸ ਗੁੰਡੇ ਨੂੰ ਰਿਪੋਰਟ ਕਰ ਰਹੇ ਨੇ। ਪੰਜਾਬ ਦੇ ਪ੍ਰਤਿਭਾਸ਼ਾਲੀ ਯੁਵਾ ਦੇਸ਼ ਛੱਡ ਕੇ, ਨੌਜਵਾਨ ਦੇਸ਼ ਛੱਡ ਕੇ ਜਾ ਰਹੇ ਨੇ ਔਰ ਇੱਥੇ ਗੁੰਡੇ ਨੂੰ ਲੱਖਾਂ ਰੁਪਏ ਦੀ ਸੈਲਰੀ, ਗੱਡੀਆਂ, ਬੰਗਲੇ ਤੇ ਨੌਕਰ ਚਾਕਰ ਦਿੱਤੇ ਜਾ ਰਹੇ ਨੇ। ਨੰਬਰ 2 ਨੇ ਲਿਖਿਆ ਕਿ ਸਾਡੇ ਸੀਨੀਅਰ ਸਾਂਸਦ ਐਨਡੀ ਨੂੰ ਉਹਨਾਂ ਦੇ ਸੰਸਦ ਕੋਟੇ ਬੰਗਲਾ 10 ਫਿਰੋਜ਼ਸ਼ਾਹ ਰੋਡ ਤੋਂ ਕੱਢ ਕੇ ਇਸ ਬੰਦੇ ਨੂੰ ਦਿੱਤਾ ਗਿਆ। ਇਸ ਉਮਰ ਵਿੱਚ ਸੀਨੀਅਰ ਸੰਸਦ ਮੈਂਬਰ ਦਾ ਘਰ ਵੀ ਖੋਹਿਆ ਗਿਆ ਔਰ ਇਸ ਬੰਦੇ ਨੂੰ ਇਸ ਘਰ ਵਿੱਚ ਗੈਰ ਕਾਨੂੰਨੀ ਢੰਗ ਦੇ ਨਾਲ ਰੱਖਿਆ ਗਿਆ। ਸਵਾਲ ਹੈ ਕਿ ਜਿਸ ਆਦਮੀ ਨੂੰ ਸੁਪਰੀਮ ਕੋਰਟ ਤੱਕ ਨੇ ਗੁੰਡਾ ਕਿਹਾ ਹੋਵੇ, ਉਸ ਨੂੰ ਬੇਲ ਦੀ ਸ਼ਰਤਾਂ ਤੇ ਉਲੰਘਣ ਕਰਦੇ ਹੋਏ ਕਿਉਂ ਕੇਜਰੀਵਾਲ ਜੀ ਵੱਲੋਂ ਇਹਨੂੰ ਬੜਾਵਾ ਦਿੱਤਾ ਜਾ ਰਿਹਾ? ਉਹਨਾਂ ਕਿਹਾ ਕਿ ਸੋਚੋ ਕਿੰਨੇ ਰਾਜ ਕਿੰਨੇ ਛੁਪੇ ਹੋਣਗੇ, ਲੁਕੇ ਹੋਣਗੇ ਇਸ ਆਦਮੀ ਕੋਲ। ਮੈਂ ਭਗਵੰਤ ਮਾਨ ਜੀ ਕੋਲੋਂ ਪੁੱਛਣਾ ਚਾਹੁੰਦੀ ਹਾਂ ਕਿ ਅਗਰ ਗੁੰਡੇ ਪੰਜਾਬ ਸਰਕਾਰ ਚਲਾਉਣਗੇ ਤਾਂ ਪੰਜਾਬ ਦੀਆਂ ਔਰਤਾਂ ਕਿਵੇਂ ਮਹਿਫੂਜ਼ ਰਹਿਣਗੀਆਂ? ਹਰ ਇੱਕ ਦੇ ਘਰ ਧੀ ਭੈਣ ਹੈ। ਇੱਕ ਮੁੱਖ ਮੰਤਰੀ ਨੂੰ ਆਪਣੇ ਆਪ ਨੂੰ ਇਸ ਤਰ੍ਹਾਂ ਦੀ ਰਬੜ ਸਟੈਂਪ ਬਣਨ ਨਹੀਂ ਦੇਣਾ ਚਾਹੀਦਾ। ਇਹ ਸਵਾਤੀ ਮਾਲ ਨੇ ਸਵਾਲ ਖੜੇ ਕੀਤੇ ਨੇ ਵਿਭਵ ਕੁਮਾਰ ਨੂੰ ਲੈ ਕੇ। ਉਹਨਾਂ ਨੇ ਬਹੁਤ ਹੀ ਅਜਿਹੇ ਸ਼ਬਦ ਬੋਲੇ ਨੇ, ਸੁਪਰੀਮ ਕੋਰਟ ਦਾ ਵੀ ਹਵਾਲਾ ਦਿੱਤਾ ਹੈਗਾ, ਜਿਹੜੀ ਅੱਜ ਸੋਸ਼ਲ ਮੀਡੀਆ ਤੇ ਖਬਰ ਛਪੀ ਹੈ, ਜਿਹੜੀ ਤੁਹਾਡੇ ਨਾਲ ਸਾਂਝੀ ਕੀਤੀ ਹੈ। ਜਦੋਂ ਹੀ ਸਵਾਤੀ ਮਾਲ ਦਾ ਟਵੀਟ ਆਇਆ, ਨਾਲ ਦੀ ਨਾਲ ਕਾਂਗਰਸ ਪਾਰਟੀ ਦੇ ਸੀਨੀਅਰ ਨੇਤਾ ਤੇ ਸੂਬੇ ਦੇ ਸਾਬਕਾ ਸਿੱਖਿਆ ਮੰਤਰੀ ਪ੍ਰਗਟ ਸਿੰਘ ਹੋਣਾ ਨੇ ਵੀ ਸਵਾਲ ਖੜੇ ਕਰ ਦਿੱਤੇ ਨੇ। ਉਹਨਾਂ ਕਿਹਾ ਕਿ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਨਾਲ ਦਿੱਲੀ ਦੇ ਸਾਬਕਾ ਮੁੱਖ ਮੰਤਰੀ ਨੂੰ ਵੀ ਸਵਾਤੀ ਮਾਲੀਵਾਲ ਵੱਲੋਂ ਲਗਾਏ ਗਏ ਗੰਭੀਰ ਦੋਸ਼ਾਂ ਦਾ ਜਵਾਬ ਦੇਣਾ ਚਾਹੀਦਾ। ਆਖਰ ਚੁੱਪ ਕਿਉਂ?
ਕਿ ਵਾਕਈ bibhav kumar ਨੂੰ ਪੰਜਾਬ ਦੇ ਮੁੱਖ ਮੰਤਰੀ ਦਾ ਮੁੱਖ ਸਲਾਹਕਾਰ ਨਿਯੁਕਤ ਕੀਤਾ ਗਿਆ ਜਾਂ ਫਿਰ aam aadmi party ਦੇ ਕੌਮੀ ਕਨਵੀਨਰ ਦੇ ਕਹਿਣ ਤੇ ਉਹਨਾਂ ਨੂੰ ਗੈਰ ਕਾਨੂੰਨੀ ਤੌਰ ਤੇ ਵੱਧ ਤੋਂ ਵੱਧ ਅਧਿਕਾਰ ਦਿੱਤੇ ਨੇ। ਦੇਖਦੇ ਹਾਂ ਕਿ ਇਸ ਮਸਲੇ ਦੇ ਵਿੱਚ ਕੀ aam aadmi party ਜਾਂ ਫਿਰ ਪੰਜਾਬ ਸਰਕਾਰ ਕੋਈ ਸਪਸ਼ਟੀਕਰਨ ਦਿੰਦੀ ਹੈ ਜਾਂ ਨਹੀਂ। ਔਰ ਸਭ ਤੋਂ ਵੱਡਾ ਸਵਾਲ ਹੈ ਕਿ bibhav kumar ਅੱਜ ਕੱਲ੍ਹ ਪੰਜਾਬ ਦੀ ਸਿਆਸਤ ਦੇ ਵਿੱਚ ਸਰਕਾਰੀ ਹਲਕਿਆਂ ਦੇ ਵਿੱਚ ਕਾਫੀ ਚਰਚਾ ਦੇ ਵਿੱਚ ਨੇ, ਤੇ ਕੀ ਉਹ ਵਾਕਈ ਪੰਜਾਬ ਵਿੱਚ ਮੁੱਖ ਸਲਾਹਕਾਰ ਲਗਾਏ ਗਏ ਨੇ ਜਾਂ ਫਿਰ ਵਿਰੋਧੀ ਸਰਕਾਰ ਨੂੰ ਬਿਨਾਂ ਮਤਲਬ ਤੋਂ ਘੇਰ ਰਹੇ ਨੇ? ਜੇ ਬਿਨਾਂ ਮਤਲਬ ਤੋਂ ਵੀ ਘੇਰ ਰਹੇ ਨੇ ਤਾਂ ਸਰਕਾਰ ਨੂੰ ਸਪਸ਼ਟੀਕਰਨ ਦੇਣਾ ਚਾਹੀਦਾ, ਤੇ ਜੇ ਵਾਕਈ bibhav kumar ਨੂੰ ਮੁੱਖ ਮੰਤਰੀ ਭਗਵੰਤ ਮਾਨ ਦਾ ਮੁੱਖ ਸਲਾਹਕਾਰ ਨਿਯੁਕਤ ਕੀਤਾ ਗਿਆ ਤੇ ਫਿਰ ਸਰਕਾਰ ਨੂੰ ਦੱਸਣ ਦੇ ਵਿੱਚ ਸੰਗ ਜਾਂ ਸ਼ਰਮ ਕਿਉਂ? ਫਿਲਹਾਲ ਇਸ ਜਾਣਕਾਰੀ ਨਾਲ ਤੁਹਾਡੇ ਤੋਂ ਲੈਂਦੇ ਆਗਿਆ। ਦੇਖਦੇ ਰਹੋ ABC Punjab. ਧੰਨਵਾਦ।